ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ 7 ਡੇ ਨਿਊਜ਼। ਪੰਜਾਬ ਦੇ ਮਸ਼ਹੂਰ ਗਾਇਕ ਗੁਰਦਾਸ ਮਾਨ ਦੇ ਗਾਣੇ ਦੀ ਤੁਕ, ਬਾਕੀ ਦੀਆਂ ਗੱਲਾਂ ਛੱਡੋ, ਪਹਿਲਾਂ ਸਿਹਤ ਜ਼ਰੂਰੀ ਹੈ। ਵਾਕਿਆ ਹੀ ਸਿਹਤ ਜ਼ਰੂਰੀ ਹੈ। ਦਵਾਈ ਨਾਲੋਂ ਪਰਹੇਜ਼ ਚੰਗਾ ਤੇ ਪਰਹੇਜ਼ ਦੇ ਨਾਲ ਕਸਰਤ। ਕਸਰਤ, ਮਨੁੱਖ ਜੋ ਅਜੋਕੇ ਯੁੱਗ ਵਿੱਚ ਹੈ, ਉਸਨੇ ਕਸਰਤ, ਕਾਰੋਬਾਰ ਜਾਂ ਆਪਣੇ ਹੱਥੀਂ ਕੰਮਕਾਜ ਨੂੰ ਛੱਡ ਦਿੱਤਾ ਹੈ। ਹੁਣ ਉਹਨੂੰ ਬਿਮਾਰੀਆਂ ਨੇ ਜਕੜ ਲਿਆ। ਇਹਨਾਂ ਬਿਮਾਰੀਆਂ ਤੋਂ ਬਚਣ ਦੇ ਲਈ ਜਾਂ ਤਾਂ ਡਾਕਟਰਾਂ ਦੀਆਂ ਲਿਖੀਆਂ ਪਰਚੀਆਂ ਦੀਆਂ ਦਵਾਈਆਂ ਖਾਓ ਜਾਂ ਫਿਰ ਆਪਣੀ ਸਿਹਤ ਦਾ ਖਿਆਲ ਰੱਖਣ ਲਈ ਤੁਸੀਂ ਕਸਰਤ ਕਰੋ। ਕਸਰਤ ਦੇ ਜਿਹੜੇ ਵੱਖੋ ਵੱਖਰੇ ਢੰਗ ਨੇ। ਅੱਜ ਸਾਡੇ ਨਾਲ ਜੁੜੇ ਨੇ ਤਪਾ ਤੋਂ ਬਹੁਪੱਖੀ ਸ਼ਖਸੀਅਤ ਮੈਡਮ ਦੀਪਿਕਾ। ਮੈਡਮ ਦੀਪਿਕਾ ਇੱਕ ਜੁੰਬਾ ਜ਼ੋਨ ਚਲਾਉਂਦੇ ਨੇ, ਜਿਹੜੇ ਸਿਰਫ ਔਰਤਾਂ ਲਈ ਜਾਂ ਬੱਚਿਆਂ ਨੂੰ ਆਪਣੀ ਅਕੈਡਮੀ ਦੇ ਵਿੱਚ ਉਹ ਟਿਪਸ ਦਿੰਦੇ ਨੇ। ਆਓ ਗੱਲ ਕਰਦੇ ਹਾਂ ਮੈਡਮ ਦੀਪਿਕਾ ਨਾਲ। ਮੈਡਮ, ਤੁਹਾਡਾ ਸਵਾਗਤ ਹੈ।
ਹਾਂਜੀ, thank you sir. ਪਹਿਲਾਂ ਤੁਹਾਡਾ ਬਹੁਤ ਬਹੁਤ thank you, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਆਏ।
ਦੀਪਿਕਾ ਬੇਟਾ, ਕੀ ਹੈ Zumba zone?
Zumba zone sir, Zumba ਇੱਕ ਡਾਂਸ ਫਾਰਮ ਹੈ ਜਿਹਦੇ ਵਿੱਚ ਆਪਾਂ ਡਾਂਸ ਕਰਦੇ ਹਾਂ ਐਕਸਰਸਾਈਜ਼ ਦੇ ਤੌਰ ਤੇ। ਉਹਦੇ ਵਿੱਚ ਆਪਾਂ ਐਕਸਰਸਾਈਜ਼ ਵੀ ਸਿੱਖਦੇ ਹਾਂ, ਡਾਂਸ ਵੀ ਸਿੱਖਦੇ ਹਾਂ।
ਤੁਸੀਂ ਤਾਂ ਛੋਟੀ ਜਿਹੀ ਉਮਰ ਤੋਂ ਲੱਗਦੇ ਆ। ਇਹ ਕਦੋਂ ਤੋਂ, ਤੁਸੀਂ ਜੁੰਬਾ ਨੂੰ ਕਦੋਂ ਤੋਂ ਅਪਣਾਇਆ?
ਸਰ, ਮੈਂ ਯੂਨੀਵਰਸਿਟੀ ਤੋਂ ਸਟੂਡੈਂਟ ਸੀ, 4-5 ਇਅਰਸ ਬੈਕ ਲਾਅ ਸਟੂਡੈਂਟ ਸੀ। ਮੇਰੀ ਡੇਲੀ ਰੂਟੀਨ ਤੋਂ, ਡੇਲੀ ਸਟ੍ਰੈਸ, ਪੜ੍ਹਾਈ ਦੇ ਸਟ੍ਰੈਸ ਤੋਂ ਤੇ ਆਪਣੀ ਸਿਟਿੰਗ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਕੇ, ਮਤਲਬ ਉੱਥੇ ਸਾਡੇ ਇੱਕ ਜ਼ੁੰਬਾ ਟ੍ਰੇਨਰ ਸੀਗੇ, ਉਹਨਾਂ ਕੋਲ ਮੈਂ ਜਾਂਦੀ ਸੀਗੀ ਆਪਣੀ ਫਿਟਨੈਸ ਲਈ, weight loss ਲਈ। ਉੱਥੋਂ ਸਰ ਮੈਂਨੇ ਆਹ ਸਿੱਖਿਆ।
ਸਿੱਖਿਆ ਤੇ ਫਿਰ ਇਹ ਛੋਟੇ ਜਿਹੇ ਸ਼ਹਿਰ ਦੇ ਵਿੱਚ ਆ ਕੇ ਕਾਫਲਾ ਵਧਾਇਆ।
ਬਿਲਕੁਲ।
ਤੇ ਜੁੰਬਾ ਜ਼ੋਨ ਦੀਆਂ ਜਿਹੜੀਆਂ ਇਹਦੇ ਫਾਇਦੇ, ਜਿਵੇਂ ਆਪਾਂ ਇਹ ਗੱਲ ਕਰ ਲਈਏ, ਇੱਕ ਡਾਂਸ ਹੁੰਦਾ, ਡਾਂਸ ਦੇ ਉੱਤੇ ਟਿਪਸ ਆਉਂਦੇ ਆ ਵੀ ਆਪਾਂ ਉਹੋ ਜਿਹੇ ਤਰੀਕੇ ਨਾਲ ਡਾਂਸ ਕਰਨਾ ਹੁੰਦਾ। ਜੁੰਬਾ ਤੇ ਡਾਂਸ ਦੇ ਵਿੱਚ ਅੰਤਰ ਕੀ ਹੈ?
ਡਾਂਸ ਆਪਣਾ ਇੱਕ ਪ੍ਰੋਫੈਸ਼ਨਲ ਡਾਂਸ ਹੋ ਜਾਂਦਾ, ਪਾਰਟਿਕੂਲਰਲੀ Song ਤੇ ਆਪਾਂ ਸਿੱਖਦੇ ਹਾਂ। ਜ਼ੁੰਬਾ ਇੱਕ ਫ੍ਰੀ ਸਟਾਈਲ ਐਕਸਰਸਾਈਜ਼ ਹੈ ਜਿਹੜੀ ਕਿ ਆਪਾਂ ਡਾਂਸ ਦੇ ਨਾਲ ਮਜ਼ੇ ਮਜ਼ੇ ਲੈ ਕੇ ਕਰਦੇ ਹਾਂ, ਇੰਜੋਏ ਕਰਦੇ ਹਾਂ। ਹਾਂਜੀ।
ਵਾਕਈ weight ਫੁੱਟ ਲਾਸ ਹੋ ਜਾਂਦਾ?
ਬਿਲਕੁਲ ਜੀ, ਬਿਲਕੁਲ ਹੁੰਦਾ ਹੈ, ਪੂਰਾ ਹੁੰਦਾ ਜੀ, ਬਿਲਕੁਲ।
ਜਿਹੜੇ ਤੁਹਾਡੇ ਅਕੈਡਮੀ ਜਾਂ ਜੋ ਵੀ ਤੁਸੀਂ ਚਲਾਉਂਦੇ ਹੋ, ਹੁਣ ਕਿੰਨੀਆਂ ਕੁ ਔਰਤਾਂ ਤੁਹਾਡੇ ਕੋਲ ਫਿਲਹਾਲ ਇਸ ਪਾਰਟਿਸਿਪੇਟ ਕਰ ਰਹੀਆਂ ਨੇ?
ਸਰ, ਸਾਡੀ ਇਸ ਜ਼ੁੰਬਾ ਜ਼ੋਨ ਨੂੰ ਸ਼ੁਰੂ ਹੋਏ ਨੂੰ ਲਗਭਗ 1 ਮਹੀਨਾ ਹੋਇਆ ਤੇ ਮੇਰੇ ਕੋਲ ਅਰਾਊਂਡ 50 ਟੂ 60 ਲੇਡੀਜ਼ ਹੈ ਜੋ ਇਹਨਾਂ ਨੇ ਇਹ ਜ਼ੁੰਬਾ ਜ਼ੋਨ ਜੁਆਇਨ ਕੀਤਾ ਹੈ।
ਇਹਦੇ ਵਿੱਚ ਔਰਤਾਂ ਤੋਂ ਇਲਾਵਾ ਕਿਡਸ ਨੇ?
ਇਹਦੇ ਵਿੱਚ ਜੀ ਗਰਲਸ ਵੀ ਨੇ, ਕਿਡਸ ਵੀ ਨੇ, ਲੇਡੀਜ਼ ਵੀ ਨੇ, ਹਰ ਇੱਕ ਏਜ ਗਰੁੱਪ ਦੇ ਬੱਚੇ ਆਉਂਦੇ ਆ। ਲੇਡੀਜ਼ ਵੀ ਆਉਂਦੀਆਂ, ਇਵਨ 60 ਏਜ ਉਹ ਵੀ ਆਉਂਦੀਆਂ।
60 ਏਜ ਨੇ, ਫਿਰ ਉਹਨਾਂ ਨਾਲ ਕਿਵੇਂ ਤੂੰ ਆਪਦਾ ਤਾਲਮੇਲ ਜਾਂ ਬਿਠਾ ਲੈਂਦੇ ਹੋ?
ਹਾਂਜੀ। ਹਾਂਜੀ, ਬਿਲਕੁਲ ਜੀ, ਜੋ ਗਰਲਸ ਆਉਂਦੀਆਂ ਬੈਚ, ਉਹਨਾਂ ਨੂੰ ਮੈਂ ਉਸ ਅਕੋਰਡਿੰਗ ਕਰਾ ਦਿੰਦੀ ਹਾਂ।
ਜੀ।
ਜਿਵੇਂ ਲੇਡੀਜ਼ ਆਉਂਦੇ 60 ਪਲੱਸ, ਕਈਆਂ ਦੀ ਬੈਕ ਪ੍ਰੋਬਲਮ ਹੈ, ਨੀਜ਼ ਪ੍ਰੋਬਲਮ, ਉਹਨਾਂ ਨੂੰ ਜੀ ਉਸ ਅਕੋਰਡਿੰਗ ਡੀਲ ਕਰਾ ਕੇ ਕਰਾਉਂਦੀ ਹਾਂ।
ਤੁਸੀਂ ਕਿਹਾ ਵੀ ਫ੍ਰੀ ਸਟਾਈਲ,
ਫ੍ਰੀ ਸਟਾਈਲ, ਹਾਂਜੀ।
ਫਿਰ ਉਸ ਤੋਂ ਬਾਅਦ ਕਹਿੰਦੇ ਹੁੰਦੇ ਵੀ ਤੀਵੀਆਂ ਤੇ ਜੇ ਕੋਈ ਮਾੜਾ ਮੋਟਾ ਵਜਨ ਚੱਕ ਲੈਣ, ਕਹਿੰਦੇ ਮਾਸਪੇਸ਼ੀਆਂ ਖਿੱਚੀਆਂ ਗਈਆਂ, ਮੇਰੇ ਖੱਲੀਆਂ ਚੜ੍ਹ ਗਈਆਂ, ਤੇ ਫਿਰ ਤੂੰ ਤਾਂ ਖੁੱਲ੍ਹਾ ਖੱਲਾ ਡਾਂਸ ਕਰਵਾ ਕੇ ਫਿਰ ਤਾਂ ਖੱਲੀਆਂ ਚੜਾਉਣ ਤੇ ਰਹੇਂਗੀ।
ਨਹੀਂ ਜੀ, ਇਹਨਾਂ ਨਾਲ ਤਾਂ ਜਿਹੜੀ ਖੱਲੀਆਂ ਚੜੀਆਂ ਹੁੰਦੀਆਂ ਨੇ ਉਤਰ ਜਾਂਦੀਆਂ ਨੇ।
ਨਹੀਂ, ਇੱਕ ਸਟਾਈਲ ਹੈ ਬੇਟਾ ਇਸ ਵਿੱਚ?
ਫ੍ਰੀ ਸਟਾਈਲ ਹੈ ਸਰ ਇਹ, ਇਸ 'ਚ ਕੋਈ ਪਾਰਟਿਕੂਲਰਲੀ ਸਟਾਈਲ ਨਹੀਂ ਹੈ ਵੀ ਆਪਾਂ ਨੂੰ ਕੋਈ ਸਟਾਈਲ ਸਿੱਖਣ ਦੀ ਲੋੜ ਪੈਂਦੀ ਹੈ। ਇਹਦੇ ਵਿੱਚ ਅਗਰ ਕੋਈ ਬਿਲਕੁਲ ਹੀ ਡਾਂਸ ਤੋਂ ਅਣਜਾਣ ਹੈ ਜਾਂ ਆਪਣੀ ਬਾਡੀ ਐਕਸਰਸਾਈਜ਼ ਤੋਂ ਜਾਂ ਕਿਸੇ ਵੀ ਐਕਸਰਸਾਈਜ਼ ਤੋਂ ਅਣਜਾਣ, ਉਹ ਵੀ ਕਰ ਸਕਦਾ।
ਓਕੇ।
ਹਾਂਜੀ।
ਜਿਹੜੇ ਵੈਸੇ ਤੁਸੀਂ ਕਿੰਨੇ ਟਾਈਮ ਤੋਂ ਚਲਾ ਰਹੇ ਹੋ ਇਹ ਜਿਹੜਾ ਅਕੈਡਮੀ ਹੈ?
ਹਾਂਜੀ। ਇੱਕ ਮਹੀਨਾ ਸਰ, ਇੱਕ ਮੰਥ, ਹਾਂਜੀ।
ਇੱਕ ਮਹੀਨਾ ਹੋ ਗਿਆ। ਸਹੀ ਮਾਇਨਿਆਂ 'ਚ ਜੇ ਤੁਹਾਡੇ ਕੋਲੇ ਇੱਕ ਮਹੀਨਾ ਜਾਂ ਕੋਈ 2 ਮਹੀਨੇ ਆਉਂਦੀ ਹੈ ਲੇਡੀਜ਼, ਕਿੰਨਾ ਕੁ weight loss?
ਹਾਂਜੀ। ਹੁਣ ਮੇਰੇ ਕੋਲ ਦੇਖੋ, ਮੈਂ ਤੁਹਾਨੂੰ ਦੱਸਿਆ 50 ਟੂ 60 ਲੇਡੀਜ਼ ਗਰਲਸ ਆਉਂਦੀਆਂ ਨੇ, ਉਹਨਾਂ ਨੇ ਤੁਸੀਂ ਅਰਾਊਂਡ ਲਗਾ ਲਓ 25 ਡੇਜ਼ 'ਚ 5 to 6 kg weight loss ਕੀਤਾ ਹੈ।
ਹਾਂ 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 5 to 6 kg।
ਹਾਂਜੀ।
ਉਹ ਡਾਕਟਰਾਂ ਵਾਂਗੂ ਨਾਲ ਇਹ ਵੀ ਦੱਸਦੇ ਹੋ ਵੀ ਆਹ ਕੁਛ ਖਾਣਾ ਤੇ ਆ ਨਹੀਂ?
ਨਹੀਂ, ਹਲੇ ਨਹੀਂ ਜੀ, ਬਿਲਕੁਲ ਨਹੀਂ। ਬਿਨਾਂ ਜੋ ਉਹਨਾਂ ਦੇ ਘਰ ਦਾ ਰੋਜ਼ ਦਾ ਆਪਣਾ ਸਾਦਾ ਖਾਣਾ ਹੈ, ਸਿਰਫ ਉਹ ਕਿਹਾ ਸੀ ਵੀ ਉਹ ਖਾਓ, ਮਿੱਠੇ ਤੇ ਤਲੇ ਹੋਏ ਤੋਂ ਪਰਹੇਜ਼ ਰੱਖੋ, ਬਸ ਸਿਰਫ ਸਾਦੀ ਰੋਟੀ ਖਾਓ, ਉਹਦੇ ਨਾਲ ਹੀ ਜੀ 5 ਤੋਂ 6 ਕਿਲੋ ਭਾਰ ਘਟਾਇਆ।
ਨਹੀਂ, ਜਦੋਂ ਤੁਹਾਡੇ ਕੋਲ ਆਉਣਾ ਛੱਡ ਦਿੰਦੇ ਆ ਜਾਂ ਕੁਛ, ਫਿਰ ਮੈਨੂੰ ਲੱਗਦਾ weight ਉਵੇਂ ਜਿਹਾ ਕੋਈ ਵਧਣਾ ਸ਼ੁਰੂ ਹੋ ਜਾਂਦਾ।
ਹਾਂਜੀ। ਹੂੰ ਹੂੰ। ਨਹੀਂ, ਉਸ ਤੋਂ ਬਾਅਦ ਜਦੋਂ ਇੱਕ ਵਾਰੀ ਆਪਣੇ ਸਰੀਰ ਦਾ ਭਾਰ ਘਟ ਜਾਂਦਾ, ਆਪਾਂ ਖੁਦ ਹੀ ਮੇਨਟੇਨ ਰੱਖਣ ਲੱਗ ਜਾਂਦੇ ਵੀ ਨਹੀਂ, ਹੋਰ ਹਾਂ ਫਿਟ ਹੋ ਜਾ।
ਉਹ ਵਧੀਆ ਫਿੱਟ ਜਾ, ਚਿਹਰਾ ਉਹਨੂੰ ਐਂ ਲੱਗਣ ਲੱਗ ਜਾਂਦਾ ਮੈਨੂੰ।
ਬਿਲਕੁਲ, ਹਾਂਜੀ।
ਇਹ ਤਾਂ ਤੁਹਾਡੇ ਕੋਲੇ ਮੰਨ ਲਓ ਵੀ ਜਿਹੜੇ ਅਕੈਡਮੀ ਚ ਆਉਂਦੇ ਆ, ਉਹ ਹੈ ਇੱਕ ਵੱਖਰੇ ਤਰ੍ਹਾਂ ਦਾ ਹੁੰਦਾ ਵੀ ਕਿਸੇ ਬੰਦੇ ਨੇ ਆਪਣੇ ਇਵੈਂਟਸ ਦੇ ਉੱਪਰ ਕੁਝ ਸਿੱਖਣਾ ਹੁੰਦਾ ਹੈ ਜਾਂ ਕੋਈ ਉਹਨੇ ਪੇਸ਼ਕਾਰੀ ਕਰਨੀ ਹੁੰਦੀ ਆ, ਉਹਦੇ ਲਈ ਕੋਈ ਹੈ ਆਪਣੇ ਕੋਲ ਟਿਪਸ?
ਹਾਂਜੀ। ਹਾਂਜੀ, ਬਿਲਕੁਲ। ਹਾਂਜੀ। ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ। ਮੈਂ ਉਹ ਕੋਰੀਓਗ੍ਰਾਫੀ, ਮੈਰਿਜ ਹੈ ਕਿਸੇ ਦੀ, ਕਿਸੇ ਦਾ ਬਰਥਡੇ ਹੈ, ਕਿਸੇ ਦੀ ਐਨੀਵਰਸਰੀ ਹੈ, ਤਾਂ ਉਹਨਾਂ ਨੂੰ ਪ੍ਰੋਪਰਲੀ ਉਹਨਾਂ ਦੇ ਇੱਛਾ ਅਕੋਰਡਿੰਗ ਵੀ ਤੇ ਆਪਦੀ ਕਨਵੀਨੀਅੰਸ ਦੇਖ ਕੇ ਵੀ ਤੇ ਉਹਨਾਂ ਦੀ ਕਨਵੀਨੀਅੰਸ ਦੇਖ ਕੇ ਵੀ ਪੂਰਾ ਜੀ ਡਾਂਸ ਸਿਖਾਉਂਦੀ ਹਾਂ ਉਹਨਾਂ ਨੂੰ।
ਫਿਰ ਤਾਂ ਹੁਣ ਤਪੇ ਨੂੰ ਤੁਸੀਂ ਲੁਧਿਆਣੇ 'ਚ ਤਬਦੀਲ ਕਰ ਦਿਓਗੇ ਬੇਟਾ।
ਹਾਂਜੀ, ਬਿਲਕੁਲ ਜੀ, ਕਰਾਂਗੇ।
ਇਸ ਜਿਹੜੀ ਤੁਸੀਂ ਜੁੰਬਾ ਜ਼ੋਨ ਚਲਾ ਰਹੇ ਹੋ, ਇਹਨੂੰ ਰੈਗੂਲਰ ਰੱਖਣ ਦੇ ਲਈ ਤੁਹਾਨੂੰ ਪਤਾ ਵੀ ਕੁਝ ਇਸ ਤਰ੍ਹਾਂ ਦਾ ਕਰਨਾ ਪੈਂਦਾ ਆਪਾਂ ਨੂੰ ਵੀ ਕੋਈ ਵੀ ਇਵੈਂਟਸ ਦੇ ਉੱਪਰ ਜਾਂ ਕਿਸੇ ਹੋਰ ਦੇ ਉੱਪਰ ਆਪਾਂ ਕੋਈ ਪ੍ਰੋਗਰਾਮ ਜਾਂ ਕੋਈ ਸਪੈਸ਼ਲ, ਜਿਹੜੇ ਬੰਦੇ, ਜਿਹੜੀਆਂ ਔਰਤਾਂ ਤੁਹਾਡੇ ਨਾਲ ਟਾਈਮ ਨਹੀਂ ਦੇ ਸਕਦੀਆਂ ਹੁੰਦੀਆਂ, ਉਹ ਸਪੈਸ਼ਲ ਤੁਹਾਨੂੰ ਦੇਖਣ ਆਉਣ ਜਾਂ ਕੁਝ ਇਹੋ ਜਿਹਾ ਇਵੈਂਟਸ ਕਰਦੇ ਹੋ ਤੁਸੀਂ?
ਹਾਂਜੀ, ਬਿਲਕੁਲ। ਇਸ ਜ਼ੁੰਬਾ ਜ਼ੋਨ ਨੂੰ ਇੰਟਰਸਟਿੰਗ ਬਣਾਉਣ ਲਈ, ਜਿਵੇਂ ਹੁਣ ਨਵਰਾਤਰੇ ਆ ਰਹੇ ਨੇ, ਤੁਹਾਨੂੰ ਪਤਾ ਹੈ, ਕੱਲ ਤੋਂ ਪਹਿਲਾ ਨਵਰਾਤਰਾ ਹੈ।
ਜੀ ਬਿਲਕੁਲ।
ਹਨਾ, ਆਪਣਾ ਸੋਚ ਰਹੀ ਸੀ ਕਿ ਡਾਂਡੀਆ ਕਲਾਸਿਸ ਮੈਂ ਹੁਣ ਸਿਖਾ ਰਹੀ ਹਾਂ, ਜਿਸ ਵਿੱਚ ਮੈਂ ਫ੍ਰੀ ਡਾਂਡੀਆ ਕਲਾਸਿਸ ਸਿਖਾ ਰਹੀ ਹਾਂ ਤੇ ਮੈਂਨੇ ਇਵੈਂਟ ਆਰਗੇਨਾਈਜ਼ ਕੀਤੇ ਨੇ, ਜੋ ਤਾਂ ਮੇਰੇ 50-60 ਲੇਡੀਜ਼ ਹੈ, ਉਹਨਾਂ ਲਈ ਸੈਟਰਡੇ 13 ਆਫ ਅਪ੍ਰੈਲ। ਜਿਹੜੇ ਆਊਟਸਾਈਡਰਸ ਨੇ, ਜਿਹੜੇ ਜ਼ੁੰਬਾ ਜ਼ੋਨ ਹਾਲੇ ਮੇਰੇ ਨਾਲ ਨਹੀਂ ਜੁਆਇਨ ਹੋਏ ਪਰ ਡਾਂਡੀਆ 'ਚ ਇੰਟਰਸਟ ਨੇ ਤੇ ਸਿੱਖ ਨਹੀਂ ਪਾ ਰਹੇ ਕੋਈ ਵੀ ਰੀਜ਼ਨ ਕਰਕੇ, ਉਹਨਾਂ ਲਈ 14 ਨੂੰ ਰੱਖਿਆ ਜੀ, 14 ਅਪ੍ਰੈਲ ਨੂੰ।
ਗੁਜਰਾਤ ਦਾ ਉਹ ਕਹਿੰਦੇ ਹੁੰਦੇ ਵੀ ਜਿਵੇਂ ਪੰਜਾਬ ਦਾ ਗਿੱਧਾ ਤੇ ਭੰਗੜਾ ਤੇ ਗੁਜਰਾਤ ਦਾ ਡਾਂਡੀਆ। ਇਹ ਸਨ ਮੈਡਮ ਦੀਪਿਕਾ। ਸਾਡੇ ਸ਼ਹਿਰ ਨੂੰ ਵੀ ਕੋਈ ਅਜਿਹੇ ਫਿੱਟ ਰੱਖਣ ਵਾਲੇ ਟ੍ਰੇਨਰ ਮਿਲੇ ਜਿਹੜੇ ਦਿਮਾਗੀ ਬੋਝ ਘਟਾਉਂਦੇ ਨੇ, ਮਾਨਸਿਕ ਵਜਨ ਵੀ ਘਟਾਉਣਗੇ, ਸਰੀਰਕ ਵਜਨ ਵੀ ਘਟਾਉਣਗੇ। ਮੈਂ ਲੁਭਾ ਸਿੰਗਲਾ ਦੇ ਨਾਲ ਕੁਮਾਰ ਬਿਸ਼ਪਜੀਤ, ਚੈਨਲ 7 ਡੇ ਨਿਊਜ਼।